ਸਾਡੇ ਘਰ 'ਚ ਨਾ, ਮੈਂ ਬਹੁਤ ਚਿਰ ਪਹਿਲਾਂ ਤੋਂ ਬੈੱਡਰੂਮ ਦੇ ਵਿੱਚ ਇੱਕ ਵਾਲ ਕਲੌਕ ਹੈ, ਉਹ ਸੈੱਲ ਕੱਢ ਰੱਖਿਆ ਮੈਂ, ਖੜਾ ਹੈ। ਆਪਣੇ ਸਮਾਜ 'ਚ ਕਿਹਾ ਜਾਂਦਾ ਖੜੀ ਘੜੀ ਜਿਹੜੀ ਹੈ ਨਹੀਂ ਰੱਖਣੀ ਚਾਹੀਦੀ। ਮੇਰੀ ਮਾਂ ਵੀ ਕਹਿੰਦੀ ਹੈ, ਪੁੱਤ ਖੜੀ ਘੜੀ ਹੈ ਮਾੜੀ ਹੁੰਦੀ ਹੈ, ਐਂ ਹੁੰਦਾ। ਪਰ ਮੈਂ ਉਹ ਤੋਂ ਬਹੁਤ ਪ੍ਰੇਰਨਾ ਲੈਣਾ ਉਸ ਘੜੀ ਤੋਂ। ਬਹੁਤ ਸਾਰੀ ਜ਼ਿੰਦਗੀ 'ਚ ਆਪਣੇ ਸਾਰਿਆਂ ਦੇ ਇੱਛਾ ਮੁਤਾਬਕ ਨਤੀਜੇ ਨਹੀਂ ਆਉਂਦੇ। ਸਟੂਡੈਂਟ ਸੋਚਦਾ ਹੈ 95% ਨੰਬਰ ਆਉਣਗੇ, 80 ਰਹਿ ਜਾਂਦੇ ਆ। ਫਿਲਮ ਸਟਾਰ ਸੋਚਦਾ ਹੈ ਇਸ ਮੂਵੀ ਤੋਂ ਬਾਅਦ ਸੁਪਰਸਟਾਰ ਬਣ ਜਾਊਂਗਾ, ਹਿੱਟ ਹੋਊਗੀ, ਫਿਲਮ ਫਲਾਪ ਹੋ ਜਾਂਦੀ ਹੈ। ਪੋਲੀਟੀਸ਼ੀਅਨ ਸੋਚਦਾ ਹੈ ਇੰਨੀਆਂ ਸੀਟਾਂ ਲੈ ਕੇ ਐਡੇ ਵੱਡੇ ਬਣ ਜਾਂਗੇ, ਸੀਟਾਂ ਹਾਰ ਜਾਂਦੇ ਸਾਰੀਆਂ। ਤਾਂ ਫਿਰ ਉਸ ਵੇਲੇ ਨੈਗੇਟਿਵਿਟੀ ਆ ਜਾਂਦੀ ਹੈ ਬੰਦੇ 'ਚ ਕਿ ਮੈਂ ਕੀ ਰੱਬ ਦੇ ਮਾਂਹ ਮਾਰੇ ਸੀ, ਮੈਂ ਤਾਂ ਅਰਦਾਸ ਵੀ ਕਰਦਾ, ਮੈਂ ਮਾੜਾ ਕੰਮ ਵੀ ਨਹੀਂ ਕੀਤਾ, ਮੇਰੇ ਨਾਲ ਇਦਾਂ ਕਿਉਂ ਹੁੰਦਾ? ਤਾਂ ਉਸ ਵੇਲੇ ਤੁਸੀਂ ਉਹ ਖੜੀ ਘੜੀ ਦੇਖਿਓ। ਇਸ ਕੁਦਰਤ ਦੇ ਕਾਨੂੰਨ ਮੁਤਾਬਕ ਇੱਕ ਖਰਾਬ ਘੜੀ ਵੀ 24 ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ। 11:05 ਤੇ ਘੜੀ ਖਰਾਬ ਹੋ ਗਈ ਤਾਂ ਇੱਕ ਵਾਰੀ ਦਿਨੇ 11:05 ਤੇ, ਇੱਕ ਵਾਰੀ ਰਾਤ ਨੂੰ 11:05 ਤੇ। ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਖੜੀ ਘੜੀ ਦੋ ਵਾਰ ਸਹੀ ਹੋ ਸਕਦੀ ਹੈ, ਸਾਡੇ ਸਾਹ ਤਾਂ ਚੱਲਦੇ ਨੇ, ਅਸੀਂ ਵੱਧ ਵਾਰ ਸਹੀ ਹੋ ਸਕਦੇ ਹਾਂ, ਪਰ ਐਫਰਟ ਕਰਨੀ ਪੈਂਦੀ ਹੈ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਭਾਈ।